ਆਪਾਂ ਬਣਾਵਾਂਗੇ ਜੀ, ਆਹਾ, ਕੀ ਬਣਾਵਾਂਗੇ ਹਰਮਨ? ਪਕੌੜੇ। ਆਲੂਆਂ ਤੇ ਪਿਆਜ਼ਾਂ ਦੇ ਬਣਾ ਲਾ ਇਕੱਠੇ ਦੋਨਾਂ ਦੇ ਮਿਕਸ ਹੈ।
ਕਿਵੇਂ?
ਆਲੂ ਤੇ ਪਿਆਜ਼ਾਂ ਦੇ।
ਬਣਾ ਲਓ।
ਤੇ ਸਾਰਿਆਂ ਤੋਂ ਪਹਿਲਾਂ ਮੇਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਆ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਪਿਆਜ਼ ਜਿਹੜੇ ਰਾਤ ਲਿਆਂਦੇ ਸੀ, ਮੈਂ ਹਜੇ ਨਹੀਂ ਰੱਖੇ ਹੈਗੇ, ਹੁਣ ਰੱਖ ਦਿੰਦੀ ਹਾਂ ਨਾ ਟੋਕਰੀ ਦੇ ਵਿੱਚ, ਹਨਾ, ਖੋਲ ਕੇ। ਰਾਤ ਵੀ ਕੱਲ੍ਹ ਠੰਡ ਬਹੁਤ ਸੀ, ਅੱਜ ਵੀ ਠੰਡ ਬਹੁਤ ਜ਼ਿਆਦਾ। ਤੇ ਠੰਡ ਦੇ ਵਿੱਚ ਪਕੌੜੇ ਬਹੁਤ ਵਧੀਆ ਲੱਗਦੇ ਨੇ ਨਾ। ਥੋੜ੍ਹੇ ਜਿਹੇ ਆਲੂ ਤੇ ਥੋੜ੍ਹੇ ਜਿਹੇ ਪਿਆਜ਼। ਟੋਕਰੀ ਦੇ ਵਿੱਚ ਰੱਖ ਦਿੰਦੇ ਹਾਂ ਨਾ। ਪਿਆਜ਼ ਕੱਟ ਕੇ। ਇਹ ਠੰਡ ਇੰਨੀ ਜ਼ਿਆਦਾ ਨਾ, ਟੈਂਕੀਆਂ ਦਾ ਪਾਣੀ ਤਾਂ ਬਰਫ਼ ਵਰਗਾ ਪਿਆ ਇੰਨਾ ਜ਼ਿਆਦਾ। ਸੱਚ ਬਤਾਏਂ, ਸੱਚ ਬਤਾਏਂ। ਚਲੋ ਜੀ, ਪਿਆਜ਼ ਆਪਾਂ ਵੀ ਸਾਂਭ ਦਿੱਤੇ। ਮੇਰੀ ਜਿਹੜੀ ਆਹ ਕੋਟੀ ਹੈ ਨਾ, ਇੰਨੀ ਜ਼ਿਆਦਾ ਨਿੱਘੀ ਆ, ਬਹੁਤ ਨਿੱਘੀ ਆ ਕੋਟੀ ਹੈ ਜਿਹੜੀ। ਤੇ ਜਿੱਥੋਂ ਆਲੂ ਲਏ ਵੀਰੇ ਤੋਂ, ਵੀਰਾ ਕਹਿੰਦਾ ਤੁਸੀਂ ਆ ਨਾ ਲਿਫਾਫੇ ਦੇ ਵਿੱਚੋਂ ਉਹ ਨਾ, ਕਹਿੰਦਾ ਮਾਈਆਂ ਪਤਾ ਕੀ ਕਰਦੀਆਂ ਨੇ, ਨਾਲ ਦੀ ਨਾਲ ਕਹਿੰਦਾ ਧੋ ਦਿੰਦੀਆਂ ਨੇ ਇਹਨਾਂ ਨੂੰ ਕੱਢ ਕੇ, ਫਿਰ ਖਰਾਬ ਤਾਂ ਹੀ ਹੁੰਦੇ ਨੇ। ਕਹਿੰਦਾ ਆਲੂ ਜੀ ਐਂ ਹੀ ਰੱਖਿਆ ਕਰੋ, ਕਹਿੰਦਾ ਜਦੋਂ ਤੁਸੀਂ ਵਰਤਣੇ ਹੋਣ ਉਦੋਂ ਇਹਦੇ ਵਿੱਚੋਂ ਕੱਢ ਕੇ ਧੋਵੋ। ਮੈਂ ਕਿਹਾ ਵੀਰੇ ਮੈਂ ਤਾਂ ਪਹਿਲੀ ਵਾਰੀ ਸੁਣਿਆ ਮੈਂ, ਹੈਂ। ਮੈਂ ਕਿਹਾ ਤਾਂ ਸਾਰਿਆਂ ਨੂੰ ਐਂ ਹੁੰਦਾ ਵੀ ਮਿੱਟੀ ਲੱਗੀ ਹੋਈ ਆ, ਫਟਾਫਟ ਧੋ ਕੇ ਸਾਫ਼ ਕਰਕੇ ਰੱਖ ਦਈਏ, ਹਨਾ। ਐਤਕੀ ਮੈਂ ਕਿਹਾ ਚੱਲ ਵੀਰੇ ਕੋਈ ਗੱਲ ਨਹੀਂ, ਤੇਰੀ ਗੱਲ ਮੰਨ ਕੇ ਦੇਖਦੇ ਆ, ਹਨਾ, ਕੀ ਹਿਸਾਬ ਕਿਤਾਬ ਆ। ਤੇ ਚਲੋ ਜੀ, ਆਪਣੇ ਆਲੂ ਤੇ ਪਿਆਜ਼ ਕੱਢ ਲਏ। ਇਹਨਾਂ ਤੋਂ ਧੋਵਾਂਗੇ, ਆਲੂ ਰੇਤੇ ਵਾਲੇ ਨੇ ਹਨਾ, ਮਿੱਟੀ ਵਾਲੇ ਪਏ ਨੇ। ਪਿਆਜ਼ ਕੱਟ ਦੇਣਾ, ਨਾਲੇ ਦੁੱਧ ਨੂੰ ਉਬਾਲੀ ਆਉਂਦੀ ਆ। ਮੈਨੂੰ ਇਹ ਆ ਵੀ ਚਲੋ ਨਾਲ ਨਾਲ ਦੁੱਧ ਨੂੰ ਉਬਾਲੀ ਆ ਹਨਾ। ਫਿਰ ਇੱਕ ਤਾਂ ਮੈਂ ਕੱਪ ਧਰ ਕੇ ਭੁੱਲ ਜਾਣਾ ਨਾ, ਪਹਿਲਾਂ ਆਲੂ ਧੋਵਾਂ। ਹਾਏ ਹਾਏ, ਠੰਡੇ ਪਾਣੀ ਦੇ ਵਿੱਚ ਤਾਂ ਰੱਖ ਨਾ ਬਰਫ਼ ਵਰਗੇ ਹੋ ਜਾਂਦੇ ਨੇ। ਆਹ ਮੈਂ ਘੱਟ ਕਰਤਾ। ਇੰਨੀ ਠੰਡ, ਇਤਨੀ ਠੰਡ, ਇਤਨੀ ਠੰਡ।
ਪਿਆਜ਼ ਕੱਟੀ ਨਾ ਆਪਾਂ। ਠੰਡ ਦੇ ਵਿੱਚ ਤਾਂ ਨਾ ਰਸੋਈ ਦੇ ਵਿੱਚ ਕੰਮ ਕਰਨਾ ਕੋਈ ਔਖਾ ਨਹੀਂ ਲੱਗਦਾ। ਠੰਡ ਦੇ ਵਿੱਚ ਤਾਂ ਬਸ ਐਵੇਂ ਹੁੰਦਾ ਹੈ, ਚੁੱਲ੍ਹੇ ਦੇ ਅੱਗੇ ਬੈਠੇ ਰਹੋ ਅੱਗ ਜਾਲ ਕੇ, ਹਨਾ। ਠੰਡ ਨਹੀਂ ਹੁੰਦੀ, ਕਹਿੰਦੇ ਠੰਡ ਨਹੀਂ ਹੁੰਦੀ, ਠੰਡ ਨੇ ਦਿਖਾਤੇ ਨਾ ਤਾਰੇ, ਹਨਾ। ਹੈ ਹਰਮਨ? ਨਾਨੀ ਯਾਦ ਕਰਾਤੀ। ਵੈਸੇ ਹਰਮਨ ਤਾਂ ਰਜਾਈ 'ਚ ਹੀ ਬੈਠਾ, ਉਹਨੂੰ ਕੋਈ ਫਰਕ ਨਹੀਂ ਪੈਂਦਾ, ਹਨਾ। ਵਾਹਿਗੁਰੂ, ਵਾਹਿਗੁਰੂ। ਕੱਪੜੇ ਧੋਣ ਦੀ ਸਲਾਹ ਸੀ, ਕੱਪੜੇ ਵੀ ਕੀ ਧੋਈਏ, ਆਹ ਹੋਇਆ ਪਿਆ। ਤਰੇਲ ਜਿਹੀ ਡਿੱਗੀ ਜਾਂਦੀ ਹੈ ਮੀਂਹ ਵਾਂਗੂ, ਬਰੀਕ ਬਰੀਕ ਕਣੀਆਂ ਜੀ, ਧੁੰਦ ਜੀ। ਕੱਪੜੇ ਤਾਂ ਕਰਕੇ ਨਹੀਂ ਧੋਤੇ। ਦੇਖੋ ਬਾਹਰ ਕਿੰਨੀ ਧੁੰਦ ਆ, ਠੰਡ ਆ ਸੱਚੋਂ, ਧੁੰਦ ਨਹੀਂ, ਧੁੰਦ ਤਾਂ ਹੋ ਗਈ ਇੱਧਰ ਉੱਧਰ, ਠੰਡ ਹੈਗੀ। ਤੇ ਆਪਾਂ ਆਲੂ ਪਕੌੜੇ ਕੱਟ ਲੈਨੇ। ਤੇ ਚਲੋ ਆਪਾਂ ਆਟਾ ਲਿਆ ਘੋਲ ਹਨਾ, ਘਿਓ ਵੀ ਗਰਮ ਹੋ ਗਿਆ, ਹੁਣ ਚਾਹ ਧਰ ਲੈਂਦੀ ਆ ਪਹਿਲਾਂ, ਚਾਹ ਪਕੌੜੇ ਨਾਲ ਵਧੀਆ ਲੱਗਦੀ ਆ।
ਉਹ ਚ ਲਿਆ ਮੈਨੂੰ ਦੇ, ਅੱਜ ਪਵਾ ਲਿਆਵਾਂਗੇ ਤੋਂ।
ਕੀ ਚੀਜ਼ ਹਰਮਨ?
ਰਿਮੋਟ ਚ।
ਚਾਬੀ ਨਾਲ ਖੁੱਲ੍ਹ ਨਹੀਂ ਰਹੀ ਹੁਣ।
ਜਿਹੜਾ ਗੱਡੀ ਉਹ ਚ ਪਿਆ, ਉਹ ਰਿਮੋਟ ਦੇ ਯਾਰ।
ਆ ਰਹੀ ਹੈ ਇਹ ਚ।
ਹੈਂ?
ਖੁੱਲ ਗਈ?
ਉਹੀ ਹੋ ਗਿਆ, ਰਿਮੋਟ ਹੀ ਸੈੱਲ ਹੀ ਡਾਊਨ ਹੋ ਗਿਆ, ਤਾਂ ਕਰਕੇ ਕਰਦੀ ਹੈ।
ਵੀਡੀਓ ਬਣਾਵਾ ਦੇ ਕੇ ਆਈ ਬੋਲੀ। ਡਿਪਟੀ ਮੁਰੇ ਮੁਰੇ ਤੇ ਰੱਖ ਲਾ।
ਤੇਰੇ ਬਾਰ ਮੂਹਰੇ ਆਈਆਂ ਲੈ ਕੇ ਜਾਵਾਂਗੇ ਵਧਾਈਆਂ, ਤੇਰੇ ਬਾਰ ਮੂਹਰੇ ਆਈਆਂ, ਲੈ ਕੇ ਜਾਵਾਂਗੇ ਵਧਾਈਆਂ। ਸਾਨੂੰ ਦੇ ਲੋਹੜੀ ਇੱਕ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਇੱਕ ਤੇਰੀ ਜੀਵੇ ਜੋੜੀ। ਚੂਰੀ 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 ਬਾਬੇ ਨਾਨਕ ਨੇ, ਆਸਾਂ ਕਰਤੀ ਪੂਰੀ ਨੀ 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 ਬਾਬੇ ਨਾਨਕ।
ਉਹਦਾ ਅਰਸ਼ ਨਾਲ ਜਾਊਗੀ।
ਨਾ ਹੋਊਗਾ।
ਤੇ ਚਲੋ ਜੀ, ਆਪਾਂ ਹੁਣ ਚੱਲਦੇ ਆਂ। ਦੇਖੀ, ਗੇਟ ਵੀ ਨਹੀਂ ਖੋਲਦਾ ਹੈਗਾ ਇਹ ਮਾਂ ਦਾ ਪੁੱਤ, ਮੇਰੇ ਸਹਾਰੇ ਬੈਠਾ ਰਹਿੰਦਾ। ਆਹ ਧੋਤੇ ਸੀ ਮੈਂ ਸਵੇਰੇ, ਇੰਨੇ ਕੱਪੜੇ ਹੋ ਗਏ ਸੀ, ਦੋ ਤਿੰਨ ਦਿਨ ਮੈਂ ਧੋਤੇ ਨਹੀਂ, ਕਿਉਂਕਿ ਕੱਲ ਤੇ ਪਰਸੋਂ ਦਾ ਦੀਵਾਨ ਸੀ ਸਾਡੇ ਪਿੰਡ ਦੇ ਗੁਰੂ ਘਰ ਦੇ ਵਿੱਚ, ਤਾਂ ਕਰਕੇ ਆਪਾਂ ਦੀਵਾਨਾਂ ਤੇ ਚਲੇ ਜਾਂਦੇ ਸੀਗੇ ਹਨਾ। ਤੇ ਮੈਨੂੰ ਇਹ ਹੋਇਆ, ਮੈਂ ਕਿਹਾ ਕੰਮ ਤਾਂ ਕੋਈ ਗੱਲ ਨਹੀਂ, ਕੱਪੜੇ ਨੇ ਦੋ ਦਿਨ ਦੇ ਇਕੱਠੇ ਧੋਤੇ ਅੱਜ। ਇਹਨੇ ਦੇਖ ਮੇਰੇ ਤੇ ਚੜਾਉਣ ਵਾਲੀ। ਰੁਕ ਜਾ, ਗੇਟ ਖੋਲ ਲੈਂਦਾ ਕਾਲਿਆ ਤੂੰ, ਗੇਟ ਤਾਂ ਖੋਲਦਾ ਵੀ ਨਹੀਂ, ਮੇਰੇ ਸਹਾਰੇ ਖੜਾ ਰਹਿਣਾ ਤੂੰ। ਰੁਕ ਜਾ, ਪਹਿਲਾਂ ਮੈਂ ਬਾਹਰ ਦੇਖਣਾ। ਹਾਏ, ਠੰਡ ਤਾਂ ਇੰਨੀ ਜ਼ਿਆਦਾ, ਇੰਨੀ ਜ਼ਿਆਦਾ ਠੰਡ ਆ ਨਾ। ਸੀਸਾ, ਸੀਸਾ ਕਰ ਔਨ। ਦੇਖ ਬਾਹਰੇ ਕੀ ਪਤਾ ਲੱਗਣਾ ਇਹਨੂੰ। ਗੱਡੀ ਖੜੀ ਆ ਅੱਗੇ। ਚੜਾ ਦੇ, ਚੜਾ ਦੇ। ਮੈਂ ਨਾ ਹਰਮਨ ਨਾਲ ਹੋਈ ਆ ਗਈ ਕਿ ਫਰੀ ਬੈਠੇ ਸੀ ਘਰੇ, ਮੈਂ ਤਾਂ ਆ ਗਈ ਦੇਖਣ। ਮੈਂ ਕਿਹਾ ਚੱਲ ਹਰਮਨ ਆਪਾਂ ਚੱਲਦੇ ਹਾਂ, ਦੋਨੇ ਜਣੇ ਰਸਤਾ ਆ ਗਏ। ਆ ਦੇਖੋ ਖੇਤਾਂ ਚ ਬਾਹਰ ਆ ਗਏ ਮੁੰਡੇ। ਆਹ ਪਏ ਨੇ ਮਟਰ, ਇਹ ਪਏ ਨੇ ਮੇਥੇ। ਮੇਥੇ ਸਵੇਰੇ ਦੇਖੀ ਜਾਊ, ਰੋਟੀ ਚ ਪੈ ਜਾਣਗੇ ਹਨਾ। ਹੁਣ ਤਾਂ ਮੈਂ ਮਟਰ ਤੇ ਆਹੀ ਕਰਦੀ ਹਾਂ, ਗਾਜਰਾਂ, ਗਾਜਰਾਂ ਤੇ ਮਟਰ ਰੱਖੀ ਉਰੇ, ਫਿਰ ਦੇਖਦੇ ਹਾਂ ਵੀ ਇਹਨਾਂ ਦਾ ਕੀ ਬਣਦਾ ਹੈ ਨਾ। ਤਾਂ ਇਹਨਾਂ ਦਾ ਮੇਥਿਆਂ ਦਾ, ਹੁਣ ਮੈਂ ਗਾਜਰਾਂ ਦਾ ਹੀ ਕਰਦੀ ਹਾਂ ਨਾ। ਅੰਦਰ ਹੀ ਚੱਲਦੇ ਹਾਂ, ਅੰਦਰ, ਅੰਦਰ, ਅੰਦਰ ਬਹਿ ਕੇ। ਠੰਡ ਬਹੁਤ ਜ਼ਿਆਦਾ ਸੱਚੀ। ਨਹੀਂ ਪੁੱਤ, ਇਹ ਤੂੰ ਹੀ ਚੱਕ, ਇਹ ਤੂੰ ਹੀ ਚੱਕੀ, ਕੋਈ ਗੱਲ ਨਹੀਂ। ਨਾ ਨਾ, ਸੌਰੀ ਇਹਦੇ ਲਈ। ਮੰਮੀ ਨਹੀਂ ਹੈਗੀ ਨਾ, ਕੋਈ ਮੰਮੀ ਨਹੀਂ। ਹਾਂ, ਮੈਂ ਚੱਕ ਦਿੰਦੀ ਆ ਤਾਂ ਕੋਈ ਗੱਲ ਨਹੀਂ। ਤੂੰ ਟੋਪੀ ਲੈ ਪਹਿਲਾਂ ਸਿਰ ਤੇ, ਟੋਪੀ ਕਿੱਥੇ ਆ?
ਪਹਿਲਾਂ ਚੱਕੋ।
ਹਾਂ, ਮੈਂ ਟੋਪੀ ਦਿੰਦੀ ਹਾਂ, ਪਹਿਲਾਂ ਟੋਪੀ ਲੈ ਪੁੱਤ ਬਣ ਕੇ।
ਪਹਿਲਾਂ ਚੱਕੋ।
ਹਾਂ, ਮੈਂ ਹੀ ਚੱਕ ਦਿੰਦੀ ਹਾਂ, ਹਨਾ। ਕੋਈ ਗੱਲ ਨਹੀਂ, ਇਹ ਮੈਂ ਚੱਕ ਦੂੰਗੀ। ਲੈ ਲੈ ਫੜ, ਮੇਰੇ ਸਾਹਮਣੇ ਟੋਪੀ ਲੈ ਪਹਿਲਾਂ।
ਆਹ ਤਾਂ ਲੈ ਲੈਣਾ ਮੰਮੀ, ਲੈਣਾ, ਲੈ ਲੈਣਾ।
ਹਾਂ, ਫਿਰ ਇੱਕ ਸ਼ਰਤ ਤੇ ਹੀ ਚੱਕ, ਉੱਥੇ ਹੀ ਚਾਬੀ ਰੱਖਤੀ ਇਹਨੇ ਲਿਆ ਕੇ, ਹਨਾ। ਯਾਰ, ਜੇ ਤੁਹਾਨੂੰ ਠੰਡ ਲੱਗਦੀ, ਮੈਨੂੰ ਵੀ ਤਾਂ ਲੱਗਦੀ ਆ।
ਲੈ ਲੈਣਾ।
ਮੰਮੀਆਂ ਕਿਹੜਾ ਲੋਹੇ ਦੀ ਬਣੀਆਂ ਹੁੰਦੀਆਂ ਨੇ, ਦੱਸੀ ਮੈਨੂੰ। ਲੈ ਪੁੱਤ ਟੋਪੀ ਲੈ, ਫਿਰ ਮੈਂ ਸਾਰਾ ਸਮਾਨ ਚੱਕ ਦੂੰ।
ਤਾਂ ਜਾਓ।
ਚੱਲ।
ਲੈ ਲੈਣਾ ਕੋਈ।
ਤੇ ਆਹ ਪਈ ਸਬਜ਼ੀ, ਹੁਣ ਮੈਂ ਸਬਜ਼ੀ ਕੱਟਦੀ ਹਾਂ ਨਾ ਉਰੇ ਬਹਿ ਕੇ। ਓਹੋ, ਠੰਡ ਲੱਗਦੀ ਏ, ਠੰਡ ਲੱਗਦੀ। ਪਹਿਲਾਂ ਪਾਣੀ ਪੀ ਕੇ ਆਉਂਦੀ ਹਾਂ, ਫਿਰ ਕੱਟਦੀ ਹਾਂ ਆ ਕੇ ਸਬਜ਼ੀ।
ਇੱਕ ਦਿਲ ਕਰਦਾ ਵੀ ਚੁੱਲ੍ਹੇ ਦੇ ਵਿੱਚ ਅੱਗ ਜਾਲ ਲਈਏ ਹਨਾ, ਉੱਥੇ ਬਹਿ ਕੇ ਸਬਜ਼ੀ ਜਿਹੜੀ ਤਿਆਰ ਕਰ ਲਈਏ। ਹਰਮਨ, ਚੁੱਲ੍ਹੇ 'ਚ ਅੱਗ ਜਾਲਾ, ਚੁੱਲ੍ਹੇ 'ਚ ਅੱਗ ਜਾਲਾ। ਨਾ, ਮੈਂ ਰਜਾਈ 'ਚ ਬੈਠਾ, ਕਹਿੰਦਾ ਬਸ। ਡੈਡੀ ਨੇ ਤੇਰੇ ਨੇ ਆ ਕੇ ਕਹਿਣਾ ਹੀ ਆ ਵੀ ਚੁੱਲ੍ਹੇ 'ਚ ਅੱਗ ਜਾਲ ਲਓ, ਦੇਖੀ। ਸਹੀ ਗੱਲ ਆ, ਛੋਟਾ ਜਿਹਾ ਚੁੱਲ੍ਹਾ ਲੈਣ ਵਾਲਾ ਵਿਹੜੇ 'ਚ, ਜਿੱਥੇ ਮਰਜ਼ੀ ਧਰ ਲਓ ਉਹਨੂੰ। ਹਾਏ, ਪੁੱਛੋ ਨਾ, ਪੁੱਛੋ ਨਾ। ਹੁਣ ਤਾਂ ਮੇਰੇ ਤੋਂ ਨਾ ਕਈ ਦਿਨ ਹੋ ਗਏ ਸੂਟਾਂ ਦੇ ਵੀ ਨਹੀਂ ਕੋਈ ਵੀਡੀਓ ਵਲੌਗ ਪਿਆ ਹੈ, ਵੀਡੀਓ ਪਈ ਹੈਗੀ। ਠੰਡ ਦੇ ਵਿੱਚ ਹੱਥ ਹੀ ਨਹੀਂ ਖੁੱਲਦੇ ਹੈਗੇ ਬਿਲਕੁਲ ਵੀ। ਪਤਾ ਨਹੀਂ ਠੰਡ ਹੈ ਹੀ ਜ਼ਿਆਦਾ। ਦੇ ਲੈ, ਟੋਪੀ ਨਹੀਂ ਲੈਂਦਾ, ਛਿੱਕਾਂ ਤਾਂ ਮਾਰੀ ਜਾਂਦਾ ਬੈਠਾ। ਟੋਪੀ ਲੈ ਲੈ ਭਰਾਵਾ। ਪੁੱਤ, ਛਿੱਕਾਂ ਤਾਂ ਹੀ ਲੱਗਦੀਆਂ ਨੇ ਜਦ ਆਪਾਂ ਟੋਪੀ ਨਹੀਂ ਲੈਂਦੇ। ਬਸ ਹੁਣ ਨਾਲ ਦੀ ਨਾਲ ਨਾ, ਟਾਈਮ ਤਾਂ 4:45 ਹੋ ਗਏ ਤੇ ਹਾਂਜੀ, 5 ਵੱਜਣ ਵਾਲੇ ਨੇ। ਨਾਲ ਦੀ ਨਾਲ ਹੀ ਬਸ ਮੈਂ ਆਟਾ ਗੁੰਨ ਲੈਣਾ, ਸਬਜ਼ੀ ਨੂੰ ਤੜਕਾ ਲਾ ਕੇ ਰੋਟੀ ਉਦੋਂ ਬਣਾ ਲਾਂਗੇ ਜਦੋਂ ਖਾਣੀ ਹੋਊ ਹਰਮਨ ਤੇ ਡੈਡੀ ਨੇ। ਠੰਡ ਬਹੁਤ ਜ਼ਿਆਦਾ ਹੈ। ਹਾਏ, ਇੰਨੀ ਠੰਡ ਤਾਂ ਮੈਂ ਕਦੇ ਨਹੀਂ ਮੰਨੀ ਹੈਗੀ ਜਿੰਨੀ ਐਤਕੀ ਠੰਡ ਲੱਗ ਰਹੀ ਹੈ ਮੈਨੂੰ। ਉਸ ਤੋਂ ਬਾਅਦ ਦੇ ਵਿੱਚ ਕੱਪੜੇ ਲਾਹੂੰਗੀ। ਹਵਾ ਚੱਲ ਪਈ ਪੂਰੀ ਹੈ ਨਾ, ਵਧੀਆ। ਕੱਪੜਿਆਂ ਦੇ ਵਿੱਚ ਥੋੜ੍ਹੀ ਜਿਹੀ ਹਵਾ ਨਿਕਲ ਕੇ ਨਾ ਥੋੜ੍ਹਾ ਜਿਹਾ ਫਰਕ ਪੈ ਜੂ, ਸੁੱਕ ਜਿਹੇ ਜਾਣਗੇ। ਬਟ ਧੁੱਪ ਤਾਂ ਕੱਲ੍ਹ ਹੈਗੀ ਸੀ ਥੋੜ੍ਹੀ ਜਿਹੀ ਧੁੱਪ, ਅੱਜ ਤਾਂ ਜਮੀ ਧੁੱਪ ਨਹੀਂ ਆਈ ਹੈਗੀ, ਭੋਰਾ ਨਹੀਂ ਆਈ ਹੈਗੀ ਧੁੱਪ। ਦੋ ਤਿੰਨ ਦਿਨ ਤਾਂ ਮੈਂ ਗਰੁੱਪ ਦੇ ਵਿੱਚ ਨਾ ਸੂਟ ਵੀ ਨਹੀਂ ਪਾਏ ਹੈਗੇ, ਜਿਹੜਾ ਆਪਣਾ ਸੂਟਾਂ ਵਾਲਾ ਗਰੁੱਪ ਬਣਾਇਆ ਹੋਇਆ ਉਹਦੇ ਵਿੱਚ, ਕਿਉਂਕਿ ਮੈਨੂੰ ਟਾਈਮ ਨਹੀਂ ਲੱਗਿਆ ਸੀ। ਮੈਨੂੰ ਇਹ ਹੋ ਗਿਆ, ਮੈਂ ਕਿਹਾ ਕੰਮ ਤਾਂ ਰੋਜ਼ ਹੀ ਹੋਈ ਜਾਣਗੇ, ਬਸ ਮੈਂ ਰੋਟੀ ਰੂਟੀ ਬਣਾ ਕੇ ਹਨਾ, ਮੋਟੇ ਮੋਟੇ ਜਿਹੇ ਕੰਮ ਕਰਕੇ ਗੁਰੂ ਘਰ ਵਗ ਜਾਂਦੀ ਸੀਗੀ। ਮੈਂ ਕਿਹਾ ਕੰਮਾਂ ਦਾ ਨਹੀਂ, ਇਹ ਨਹੀਂ ਜ਼ਿੰਦਗੀ ਮੁੱਕ ਜਾਣੀ ਆ, ਕੰਮ ਨਹੀਂ ਮੁੱਕਦੇ ਹੈਗੇ। ਥੋੜ੍ਹਾ ਬਹੁਤਾ ਟਾਈਮ ਆਪਾਂ ਨੂੰ ਹਨਾ ਪਰਮਾਤਮਾ ਲਈ ਵੀ ਕੱਢਣਾ ਚਾਹੀਦਾ, ਸੇਵਾ ਲਈ ਹਨਾ ਕੱਢਣਾ ਚਾਹੀਦਾ, ਸੇਵਾ ਤੇ ਸਿਮਰਨ ਲਈ। ਕੰਮ ਤਾਂ ਹੀ ਚੱਲਦੇ ਰਹਿੰਦੇ ਨੇ ਸਾਰੀ ਉਮਰ। ਕੱਪੜੇ ਮੈਂ ਦੋ ਦਿਨ ਨਹੀਂ ਧੋਤੇ ਸੀਗੇ, ਅੱਜ ਧੋਤੇ ਨੇ ਕੱਪੜੇ ਸਾਰੇ ਇਕੱਠੇ, ਆਪੇ ਸੁੱਕੀ ਜਾਣਗੇ। ਹੁਣ ਜੇ ਕੱਲ੍ਹ ਨੂੰ ਧੁੱਪ ਨਿਕਲ ਗਈ, ਕੱਲ੍ਹ ਨੂੰ ਸੁੱਕ ਜਾਣਗੇ, ਨਹੀਂ ਸੁੱਕ ਜਾਣਗੇ ਦੋ ਤਿੰਨ ਦਿਨਾਂ 'ਚ ਹਵਾ ਲੱਗ ਕੇ ਹਨਾ। ਰਾਤ ਨੂੰ ਥੋੜ੍ਹਾ ਜਿਹਾ ਪੱਖਾ ਚਲਾ ਕੇ ਨਾ ਪੱਖੇ ਥੱਲੇ ਪਾ ਦੂੰਗੀ, ਉੱਥੇ ਸੁੱਕ ਜਾਣਗੇ। ਤੇ ਵਾਹਿਗੁਰੂ। ਹਰਮਨ, ਲੈ ਲਈ ਟੋਪੀ?
ਹਾਂਜੀ।
ਲੈ ਲਾ ਭਾਈ, ਲੈ ਲਾ। ਜਵਾਕ ਜਿੰਨੇ ਮਰਜ਼ੀ ਵੱਡੇ ਜਿਹੇ ਹੋਣ ਹਨਾ, ਆਪਦੀ ਉਹ ਕਰਦੇ ਨੇ।
ਵੀ ਹਾਂ, ਸਾਨੂੰ ਵੀ ਨੀ ਲੱਗਦੀ ਹੁੰਦੀ ਸੀ ਪੁੱਤ, ਜਦ ਤੁਹਾਡੇ ਵਰਗੀ ਉਮਰ ਸੀ, ਸਾਨੂੰ ਵੀ ਨੀ ਕੋਈ ਠੰਡ ਠੁੰਡ ਜਿਹੀ ਲੱਗਦੀ ਹੁੰਦੀ ਸੀ। ਗਾਜਰਾਂ ਤੇ ਮਟਰ ਮੈਨੂੰ ਇਹ ਆ ਵੀ ਸਵੇਰੇ ਵੀ ਬਣਾਉਣੀ ਆ ਹਨਾ, ਮੈਂ ਹੁਣੀ ਬਣਾ ਦਿੰਦੀ ਆ, ਕਿਉਂਕਿ ਹੁਣ ਮੈਂ ਫ੍ਰੀ ਬੈਠੀ ਸੀਗੀ ਤਾਂ ਕਰਕੇ ਵੀ ਚਲੋ ਹੁਣ ਬਣ ਜੂਗੀ ਦਾਲ, ਫਿਰ ਸਵੇਰੇ ਨਹੀਂ ਉਹ ਰਹਿੰਦਾ ਦਾਲ ਸਬਜ਼ੀ ਦਾ ਵੀ ਹਾਏ ਸਬਜ਼ੀ ਬਣਾਉਣੀ ਆ, ਸਬਜ਼ੀ ਬਣਾਉਣੀ ਆ ਹਨਾ। ਹੁਣ ਬਣ ਜੂਗੀ ਮੇਰੀ ਸਬਜ਼ੀ, ਫਿਰ ਸਵੇਰੇ ਟੈਨਸ਼ਨ ਫ੍ਰੀ। ਅੱਜ ਮੇਰੇ ਕੱਪੜੇ ਵੀ ਧੋਤੇ ਗਏ, ਕੱਲ੍ਹ ਤਾਂ ਥੋੜ੍ਹੇ ਜਿਹੇ ਕੱਪੜੇ ਹੋਣੇ ਆ, ਧੋਤੇ ਗਏ, ਧੋ ਦਾਂ ਕੱਲ੍ਹ ਨੂੰ ਨਾ ਸਹੀ, ਪਰਸੋਂ ਧੋ ਦਾਂਗੇ ਹਨਾ। ਹਰਮਨ, ਛੁੱਟੀਆਂ ਦਾ ਮੈਸੇਜ ਆ ਗਿਆ ਹਨਾ?
ਹਾਂਜੀ।
ਹਾਂ, ਮੈਨੂੰ ਮਾਸੀ ਨੇ ਵੀ ਕਿਹਾ ਸੀ, ਡਿੰਪਲ ਨੇ ਕਿਹਾ ਛੁੱਟੀਆਂ ਦਾ ਮੈਸੇਜ ਆ ਗਿਆ। ਜਵਾਕਾਂ ਨੂੰ ਮੌਜਾਂ ਲੱਗ ਗਈਆਂ। ਮੈਂ ਕੱਪੜੇ ਧੋਵਾਂ ਉੱਥੇ, ਹਰਮਨ ਮੈਨੂੰ ਕਹਿੰਦਾ ਮੰਮੀ ਮੈਂ ਤਾਂ, ਕਿਉਂਕਿ ਹੁਣ ਤਾਂ ਸਕੂਲ 7 ਨੂੰ ਅੱਜ ਲੱਗਣਾ ਸੀਗਾ, ਸਵੇਰੇ ਧੁੰਦ ਬਹੁਤ ਸੀ। ਮੈਂ ਇਹਨੂੰ ਭੇਜਿਆ, ਮੈਂ ਕਿਹਾ ਹਰਮਨ ਰਹਿਣ ਦੇ, ਧੁੰਦ ਬਹੁਤ ਜ਼ਿਆਦਾ ਵੀ ਕੁਛ ਦੀਂਹਦਾ ਤਾਂ ਹੈ ਨਹੀਂ ਹਨਾ, ਤੇ ਵੀ ਘਰੀ ਬਹਿ ਕੇ ਪੜ੍ਹ ਲਈ। ਇਹ ਮੇਰੇ ਕੋਲ ਗਿਆ ਉੱਥੇ ਕੱਪੜੇ ਧੋਂਦੀ ਕੋਲੇ, ਕਹਿੰਦਾ ਮੰਮੀ ਮੈਂ 10 ਤਰੀਕ ਨੂੰ ਜਾਊਂਗਾ ਨਾ, ਕਹਿੰਦਾ ਮੈਂ ਕੱਲ੍ਹ ਨੂੰ ਜਾਊਂਗਾ ਸਕੂਲ। ਮੈਂ ਕਿਹਾ ਚਲੋ ਵਧੀਆ ਪੁੱਤ, ਕੱਲ੍ਹ ਨੂੰ ਵਗ ਜੀਂ ਜੇ ਧੁੰਦ ਨਾ ਹੋਈ ਹਨਾ। ਧੁੰਦ ਦੇ ਵਿੱਚ ਆਪਾਂ ਨੂੰ ਵੀ ਪਤਾ ਵੀ ਡਰ ਜਿਹਾ ਲੱਗਦਾ ਧੁੰਦਾਂ ਦੇ ਵਿੱਚ ਤਾਂ। ਤੇ ਇੱਕ ਗੱਲ ਇਹ ਵੀ ਆ, ਜਦੋਂ ਛੁੱਟੀਆਂ ਸੀ ਉਦੋਂ ਮੌਸਮ ਵੀ ਵਧੀਆ ਸੀ, ਹੁਣ ਸਕੂਲ ਲੱਗਣ ਲੱਗ ਗਏ, ਠੰਡ ਵੀ ਵੱਧ ਗਈ, ਧੁੰਦ ਵੀ ਜ਼ਿਆਦਾ ਹੋ ਗਈ। ਤੇ ਮੈਂ ਕਿਹਾ ਚਲੋ ਵਧੀਆ ਵਧੀਆ ਪੁੱਤ, ਕੱਲ੍ਹ ਨੂੰ ਵਗ ਜੀਂ, ਚੱਲ ਦੇਖਦੇ ਹਾਂ ਹਨਾ। ਮਜ਼ਾਕ ਕਰਦਾ ਸੀ ਮੇਰੇ ਨਾਲ। ਫਿਰ ਕਹਿੰਦਾ 14 ਤੱਕ ਮੈਸੇਜ ਆ ਗਿਆ ਛੁੱਟੀਆਂ ਦਾ। ਮੈਂ ਕਿਹਾ ਚੱਲ ਵਧੀਆ। ਪਤਾ ਕੀ ਆ, ਹੋਰ ਕੁਛ ਨਹੀਂ ਹੈਗਾ ਵੀ ਠੰਡ ਦੇ ਵਿੱਚ ਬੱਚਿਆਂ ਨੂੰ ਵੀ ਔਖਾ ਹੁੰਦਾ ਹਨਾ, ਤਾਂ ਕਰਕੇ ਚਲੋ ਹੁਣ ਆਏਂ ਆ ਵੀ ਘਰੇ ਰਜਾਈਆਂ ਦੇ ਵਿੱਚ ਬੈਠੇ ਰਹਿੰਦੇ ਨੇ ਜਵਾਕ, ਚਾਹ ਪਾਣੀ ਪੀ ਲੈਂਦੇ ਨੇ ਸਕੂਲ ਦੇ ਵਿੱਚ। ਚਲੋ ਆਪਾਂ ਸਵੇਰੇ ਟਿਫਨ 'ਚ ਪਾ ਕੇ ਭੇਜ ਦਿੰਦੇ ਹਾਂ ਹਨਾ, ਫਿਰ ਦੁਪਹਿਰੇ ਰਿਸੈਸ ਵੇਲੇ ਖਾ ਲੈਂਦੇ ਨੇ।
ਹਾਂਜੀ।
ਤੇ ਆਪਾਂ ਜੀ ਉਰੇ ਕਰ ਰਹੇ ਸੀ ਗਾਜਰਾਂ ਦੀ ਸਬਜ਼ੀ ਦੀ ਤਿਆਰੀ। ਗਾਜਰਾਂ ਮਟਰ ਬਣਾਉਣੇ ਸੀਗੇ ਸਬਜ਼ੀ, ਠੰਡ ਆ ਜਿਹੜੀ ਬਹੁਤ ਜ਼ਿਆਦਾ ਸੀਗੀ। ਤੇ ਆਪਣਾ ਅੱਜ ਦਾ ਇੰਨਾ ਕੁ ਵੀਡੀਓ ਵਲੌਗ ਹੋਊਗਾ। ਤੇ ਪਲੀਜ਼ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਭੈਣ ਭਰਾ ਸਾਰੇ ਜਣੇ ਚੈਨਲ ਨੂੰ ਸਪੋਰਟ ਵੱਧ ਤੋਂ ਵੱਧ ਕਰਿਓ ਜੀ। ਤੇ ਆਪਣਾ ਅੱਜ ਦਾ ਇੰਨਾ ਕੁ ਵੀਡੀਓ ਵਲੌਗ ਇੰਜੋਏ ਕਰਿਓ। ਕੱਲ੍ਹ ਨੂੰ ਮਿਲਾਂਗੇ ਜੀ ਆਪਾਂ ਨਵੇਂ ਵੀਡੀਓ ਵਲੌਗ ਦੇ ਨਾਲ। ਓਨੇ ਟਾਈਮ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ ਦੇ ਵਿੱਚ ਰਹੋ, ਖੁਸ਼ ਰਹੋ। ਓਕੇ ਜੀ, ਬਾਏ।